ਉਹ ਇੱਕ ਬਹੁਤ ਉਹ ਹੁੰਦਾ ਹੈ ਕਿ ਅਸੀਂ ਅਹ, ਇੰਨੇ ਸਾਲ ਮਤਲਬ ਆਉਂਦੇ ਰਹੇ ਹਾਂ ਕਿ ਹੁਣ ਇਹ ਦਸ ਤਰੀਕ ਤੋਂ ਬਾਅਦ ਬੰਦ ਹੋ ਜਾਣਾ ਵਾ। ਜਿੰਨੇ ਸੰਗਤਾਂ ਨੇ ਆਉਣਾ ਹੈ, ਬੇਝਿਜਕ ਹੋ ਕੇ ਆਉਣ। ਇੱਥੇ ਪਰਮਾਤਮਾ ਦੀ ਦਇਆ ਨਾਲ ਰਸਤਾ ਬਿਲਕੁਲ ਸਹੀ ਹੈ, ਬਹੁਤ ਸੋਹਣੇ ਦਰਸ਼ਨ ਹੋ ਰਹੇ ਹਨ, ਬਹੁਤ ਸੋਹਣੀ ਸੰਗਤ ਆਈ ਹੋਈ ਹੈ।
ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਯਾਤਰਾ ਦੀ ਸਮਾਪਤੀ ਹੋ ਰਹੀ ਹੈ। ਦਸ ਅਕਤੂਬਰ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਕਵਾੜ ਜਿਹੜੇ ਨੇ ਉਹ ਬੰਦ ਹੋ ਜਾ ਰਹੇ ਨੇ ਔਰ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਹੁੰਮ ਹੁਮਾ ਕੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਆ ਰਹੀਆਂ ਹਨ। ਇਸ ਟਾਈਮ ਅਸੀਂ ਗੋਬਿੰਦ ਧਾਮ ਦੇ ਉੱਤੇ ਮੌਜੂਦ ਹਾਂ। ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹਨ ਇੱਥੇ ਹਨ ਔਰ ਇਸ ਤੋਂ ਅੱਗੇ ਸੰਗਤਾਂ ਕੱਲ ਸਵੇਰੇ ਕੁਝ ਰਵਾਨਾ ਹੋਣਗੀਆਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਲਈ ਔਰ ਕੁਝ ਸੰਗਤਾਂ ਅ, ਜਿਹੜੀਆਂ ਨੇ ਉਹ ਕੱਲ ਆ ਕੇ ਪਰਸੋਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਸ ਤਰੀਕ ਨੂੰ ਲਾਸਟ ਕਲੋਜ਼ਿੰਗ ਵਾਲੇ ਦਿਨ ਅ, ਦਰਸ਼ਨ ਕਰਨਗੀਆਂ। ਉਸ ਤੋਂ ਬਾਅਦ ਜਿਹੜੀ ਹੈ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਯਾਤਰਾ ਦੀ ਸਮਾਪਤੀ ਹੈ। ਸੋ ਇਸ ਟਾਈਮ ਅਸੀਂ ਗੁਰਦੁਆਰਾ ਗੋਬਿੰਦ ਧਾਮ ਦੇ ਉੱਤੇ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਹਨ ਗੋਬਿੰਦ ਘਾਟ ਤੋਂ ਥੱਲਿਓਂ ਰਵਾਨਾ ਹੋ ਕੇ ਗੋਬਿੰਦ ਧਾਮ ਤੇ ਆ ਕੇ ਆਪਣਾ ਪੜਾਅ ਕਰ ਰਹੀਆਂ ਹਨ। ਉਸ ਤੋਂ ਬਾਅਦ ਕੱਲ ਸਵੇਰੇ ਸਾਝਰੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਲਈ ਅ, ਅ, ਰਵਾਨਾ ਹੋਣਗੀਆਂ। ਔਰ ਜਾਣਕਾਰੀ ਜਿਹੜੀ ਪੁਖਤਾ ਸੰਗਤਾਂ ਤੱਕ ਜਾਣੀ ਬਹੁਤ ਜ਼ਰੂਰੀ ਹੈ, ਕਿਉਂਕਿ ਅਫਵਾਹਾਂ ਜਿਹੜੀਆਂ ਬਹੁਤ ਜਿਹੜੀਆਂ ਫੈਲਾਈਆਂ ਜਾ ਰਹੀਆਂ ਹਨ ਕਿ ਉੱਥੇ ਬਰਫ਼ ਬਹੁਤ ਜ਼ਿਆਦਾ ਪੈਣ ਕਾਰਨ ਯਾਤਰਾ ਬੰਦ ਕਰ ਦਿੱਤੀ ਗਈ ਹੈ। ਫਿਲਹਾਲ ਇਦਾਂ ਦਾ ਜਿਹੜਾ ਕੁਝ ਵੀ ਨਹੀਂ ਹੈ, ਯਾਤਰਾ ਜਿਹੜੀ ਹੈ ਲਗਾਤਾਰ ਜਾਰੀ ਹੈ। ਕੁਝ ਕੁ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਸੰਗਤ ਨੂੰ ਇਸ ਕਰਕੇ ਕਰਨਾ ਪੈ ਰਿਹਾ ਕਿ ਕੱਲ ਜਿਹੜੀ ਸਨੋਫਾਲ ਲਗਾਤਾਰ ਹੋਈ ਸੀਗੀ, ਉਸ ਨੂੰ ਦੇਖਦੇ ਹੋਏ ਕੁਝ ਸਮੇਂ ਦੇ ਲਈ ਯਾਤਰਾ ਜਿਹੜੀ ਰੋਕੀ ਗਈ ਸੀਗੀ, ਪਰ ਫਿਲਹਾਲ ਇਸ ਟਾਈਮ ਯਾਤਰਾ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ ਔਰ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਦੇ ਲਈ ਆ ਰਹੀਆਂ ਹਨ। ਔਰ ਰਸਤੇ ਦੀ ਗੱਲ ਕਰੀਏ ਤਾਂ ਰਸਤਾ ਜਿਹੜਾ ਹੈ ਬਿਲਕੁਲ ਸਾਫ਼ ਸੁਥਰਾ ਹੈ, ਕਿਸੇ ਵੀ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਹੈ ਉਹ ਨਹੀਂ ਆ ਰਹੀ, ਕਿਉਂਕਿ ਦਸ ਤਰੀਕ ਨੂੰ ਕਲੋਜ਼ਿੰਗ ਹੈ, ਉਸ ਤੋਂ ਬਾਅਦ ਜਿਹੜੀ ਯਾਤਰਾ ਦੀ ਸਮਾਪਤੀ ਹੋ ਜਾਵੇਗੀ, ਕਿਉਂਕਿ ਅਗਲੇ ਸਾਲ ਫਿਰ ਜਿਹੜਾ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਓਪਨਿੰਗ ਹੋਵੇਗੀ। ਫਿਲਹਾਲ ਉਸ ਦੀਆਂ ਡੇਟਾਂ ਤਾਂ ਹਜੇ ਅਨਾਉਂਸ ਜਿਹੜੀਆਂ ਨਹੀਂ ਕੀਤੀਆਂ ਜਾਂਦੀਆਂ, ਉਹ ਹਰ ਸਾਲ ਦੀ ਤਰ੍ਹਾਂ ਅਗਲੇ ਸਾਲ ਹੀ ਅਨਾਉਂਸ ਕੀਤੀਆਂ ਜਾਣਗੀਆਂ। ਪਰ ਸੰਗਤਾਂ ਇਹ ਸੋਚਦੀਆਂ ਹਨ ਕਿ ਇਸ ਸਾਲ ਦੀ ਯਾਤਰਾ ਜਿਹੜੀ ਆ ਉਹ ਮੁਕੰਮਲ ਹੋ ਜਾਵੇ। ਮੁਕੰਮਲ ਤਾਂ ਹੋਵੇਗੀ ਜੇ ਦਸ ਤਰੀਕ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਲਾਸਟ ਕਵਾੜ ਦੇ ਸੰਗਤਾਂ ਦਰਸ਼ਨ ਕਰ ਪਾਉਣਗੀਆਂ। ਔਰ ਸੰਗਤਾਂ ਤਾਈਂ ਮੈਸੇਜ ਜਾਣਾ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਲਗਭਗ ਥੋੜੀ ਹੀ ਸੰਗਤ ਜਿਹੜੀ ਹੈ ਉਹ ਆਈ ਹੈ। ਕਿਉਂ ਆਈ ਹੈ? ਕਿਉਂਕਿ ਸੰਗਤਾਂ ਦੇ ਅਫਵਾਹਾਂ ਜਿਹੜੀਆਂ ਬਹੁਤ ਜ਼ਿਆਦੀਆਂ ਫੈਲਾਈਆਂ ਜਾ ਰਹੀਆਂ ਹਨ, ਸੰਗਤਾਂ ਤੱਕ ਜਿਹੜੇ ਮੈਸੇਜ ਨੇ ਉਹ ਗਲਤ ਪਹੁੰਚਾਏ ਜਾ ਰਹੇ ਹਨ ਕਿ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਬਰਫ਼ ਜ਼ਿਆਦਾ ਹੋਣ ਕਾਰਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਕਵਾੜ ਜਿਹੜੇ ਬੰਦ ਕਰ ਦਿੱਤੇ ਗਏ ਨੇ। ਫਿਲਹਾਲ ਇਦਾਂ ਦਾ ਜਿਹੜਾ ਕੁਝ ਵੀ ਨਹੀਂ ਹੈ। ਸੰਗਤਾਂ ਵੱਡੀ ਤਾਦਾਦ ਦੇ ਵਿੱਚ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜਿਹੜੀਆਂ ਦਰਸ਼ਨਾਂ ਦੇ ਲਈ ਆ ਸਕਦੀਆਂ ਹਨ। ਫਿਲਹਾਲ ਸਾਡੇ ਨਾਲ ਇੱਥੇ ਕੁਝ ਯਾਤਰੂ ਵੀ ਹਨ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ ਜੀ?
ਲੁਧਿਆਣੇ ਤੋਂ ਅਸੀਂ।
ਠੀਕ ਹੈ, ਕਿੰਨਵੀਂ ਵਾਰ ਯਾਤਰਾ ਕਰਨ ਆਏ ਹੋ ਜੀ?
ਅਸੀਂ ਅੱਜ ਤੋਂ ਮੈਂ ਪਹਿਲਾਂ ਦਸ ਸਾਲ ਪਹਿਲਾਂ ਵੀ ਆ ਕੇ ਗਿਆ, ਮਤਲਬ ਅੱਠ ਦਸ ਵਾਰੀ ਪਹਿਲਾਂ ਆਇਆ।
ਠੀਕ ਹੈ,
ਐਤਕੀ ਹੁਣ ਬੇਟੇ ਨਾਲ ਦੁਬਾਰਾ ਆਇਆ, ਪੂਰੀ ਫੈਮਿਲੀ ਸਮੇਤ ਆਏ ਆ।
ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਅੱਛਾ ਲੱਗ ਰਿਹਾ, ਕੋਈ ਇਦਾਂ ਦੀ ਦਿੱਕਤ ਪਰੇਸ਼ਾਨੀ ਨਹੀਂ ਹੈਗੀ।
ਤੁਸੀਂ ਦਰਸ਼ਨ ਕਰ ਆਏ ਹੋ ਜਾਂ ਕਰਨ ਵਾਸਤੇ?
ਕਰਨ ਜਾਣਾ ਸਵੇਰੇ।
ਠੀਕ ਹੈ ਜੀ। ਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਘਰੇ ਬੈਠੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੀ ਅਫਵਾਹਾਂ ਤੋਂ ਬਚੋ।
ਕਿਉਂਕਿ ਸੰਗਤਾਂ ਨੂੰ ਅਫਵਾਹਾਂ ਬਹੁਤ ਜ਼ਿਆਦੀਆਂ ਪਹੁੰਚਾਈਆਂ ਜਾ ਰਹੀਆਂ ਨੇ, ਗਲਤ ਮੈਸੇਜ ਜਿਹੜੇ ਬਹੁਤ ਪਹੁੰਚਾਏ ਜਾ ਰਹੇ ਨੇ ਕਿ ਇੱਥੇ ਬਰਫ਼ ਪੈ ਗਈ ਹੈ, ਰਸਤਾ ਬਹੁਤ ਖਰਾਬ ਹੈ। ਤੁਹਾਡਾ ਕੀ ਕਹਿਣਾ ਹੈ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਮਾੜਾ ਹੀ ਮੋਟੀ ਤਾਂ ਮੌਸਮ ਦੇ ਹਿਸਾਬ ਨਾਲ ਖਰਾਬ ਹੁੰਦਾ ਹੀ ਹੈ ਰੋਡ।
ਜੀ
ਬਾਕੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਕਿਸੇ ਵੀ, ਬੇਫਿਕਰ ਹੋ ਆਉਣ ਜਿੰਨੇ ਵੀ ਆਣਾ ਹੈ।
ਜੀ।
ਬਸ।
ਮਾਤਾ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਸੰਗਤਾਂ ਨੇ ਆਉਣਾ ਹੈ, ਬੇਝਿਜਕ ਹੋ ਕੇ ਆਉਣ। ਇੱਥੇ ਪਰਮਾਤਮਾ ਦੀ ਦਇਆ ਨਾਲ ਰਸਤਾ ਬਿਲਕੁਲ ਸਹੀ ਹੈ। ਬਹੁਤ ਸੋਹਣੇ ਦਰਸ਼ਨ ਹੋ ਰਹੇ ਹਨ, ਬਹੁਤ ਸੋਹਣੀ ਸੰਗਤ ਆਈ ਹੋਈ ਹੈ। ਪਰਮਾਤਮਾ ਦੀ ਦਇਆ ਹੈ ਸਾਰਿਆਂ ਉੱਪਰ, ਪਰਮਾਤਮਾ ਆਪਣੀ ਅ, ਦਇਆ ਬਣਾਈ ਰੱਖੇ। ਬਹੁਤ ਸੋਹਣੇ ਦਰਸ਼ਨ ਹੋ ਰਹੇ ਆ ਸਾਨੂੰ।
ਜੀ, ਹਰ ਸਾਲ ਯਾਤਰਾ ਖੁੱਲਦੀ ਹੈ, ਪਰ ਹੁਣ ਦਸ ਤਰੀਕ ਨੂੰ ਯਾਤਰਾ ਕਲੋਜ਼ ਹੋ ਜਾਣੀ ਹੈ। ਮਨ ਦੇ ਵਿੱਚ ਵਿਲਵਲੇ ਕਿੱਦਾਂ ਦੇ ਨੇ?
ਉਹ ਇੱਕ ਬਹੁਤ ਉਹ ਹੁੰਦਾ ਹੈ ਕਿ ਅਸੀਂ ਅਹ, ਇੰਨੇ ਸਾਲ ਮਤਲਬ ਆਉਂਦੇ ਰਹੇ ਹਾਂ ਕਿ ਹੁਣ ਇਹ ਦਸ ਤਰੀਕ ਤੋਂ ਬਾਅਦ ਬੰਦ ਹੋ ਜਾਣਾ ਵੈ। ਪਾਠ ਤੇ ਭਾਵੇਂ ਲ- ਲਗਾਤਾਰ ਚੱਲਦਾ ਰਹਿੰਦਾ ਹੈ, ਪਰ ਜਿਹੜਾ ਲਾਈਫ ਚੱਲਦਾ ਹੈ, ਉਹਦੀ ਆਪਣੀ ਉਹ ਹੁੰਦੀ ਹੈ, ਜਿਹੜਾ ਉਂਝ ਆਉਂਦਾ ਵਾ ਉਹਦੀ ਆਪਣੀ ਸ਼ਰਧਾ ਹੁੰ- ਭਾਵਨਾ ਹੁੰਦੀ ਹੈ।
ਬਿਲਕੁਲ, ਥੋੜੇ ਸਮੇਂ ਲਈ ਯਾਤਰਾ ਖੁੱਲਦੀ ਹੈ, ਸੰਗਤ ਭਾਵੁਕ ਹੋ ਰਹੀ ਹੈ ਕਿਉਂਕਿ ਦਸ ਤਰੀਕ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਜਿਹੜੇ ਕਵਾੜ ਹਨ ਉਹ ਬੰਦ ਹੋ ਜਾਣੇ ਨੇ। ਤਕਰੀਬਨ ਢਾਈ ਲੱਖ ਦੇ ਕਰੀਬ ਜਿਹੜੀਆਂ ਸੰਗਤਾਂ ਹਨ ਉਹ ਦਰਸ਼ਨ ਕਰ ਚੁੱਕੀਆਂ ਹਨ। ਸਾਡੇ ਨਾਲ ਕੁਝ ਨੌਜਵਾਨ ਵੀਰ ਵੀ ਹਨ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਕਿਹੜੀ ਜਗ੍ਹਾ ਤੋਂ ਵੀਰ ਆਏ ਹੋ
ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਜੀ, ਮੋਹਾਲੀ ਤੋਂ ਆਏ ਜੀ ਅਸੀਂ।
ਜੀ? ਕਿੰਨਵੀਂ ਯਾਤਰਾ ਕਰ ਰਹੇ ਹੋ?
ਪਹਿਲੀ ਯਾਤਰਾ ਹੈ ਜੀ।
ਅੱਛਾ, ਪਹਿਲੀ ਵਾਰ ਆਏ ਹੋ। ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਇੱਥੇ ਆ ਕੇ?
ਬਾਬਾ ਜੀ, ਬਹੁਤ ਵਧੀਆ ਜੀ, ਸ਼ਰਧਾ ਭਾਵਨਾ ਨਾਲ ਆਏ ਜੀ, ਬਹੁਤ ਵਧੀਆ ਲੱਗ ਰਿਹਾ ਜੀ ਆ ਕੇ। ਹਾਂਜੀ।
ਅਫਵਾਹਾਂ ਬਹੁਤ ਫੈਲਾਈਆਂ ਜਾ ਰਹੀਆਂ ਨੇ ਬਰਫ਼ ਨੂੰ ਲੈ ਕੇ, ਰਸਤੇ ਨੂੰ ਲੈ ਕੇ। ਤੁਸੀਂ ਤਾਂ ਹੁਣ ਇੱਥੇ ਪਹੁੰਚ ਹੀ ਚੱਲੇ ਹੋ, ਗੋਬਿੰਦ ਘਾਟ ਤੇ ਪਹੁੰਚ ਗਏ ਹੋ, ਸਵੇਰੇ ਦਰਸ਼ਨ ਲਈ ਵੀ ਜਾਣਾ ਹੈ, ਕੀ ਕਹਿਣਾ ਚਾਹੋਗੇ?
ਰਸਤੇ ਠੀਕ ਹੈ ਜੀ, ਕੋਈ ਇੰਨੀ ਪਰੇਸ਼ਾਨੀ ਨਹੀਂ ਹੈਗੀ, ਮੋਟਰਸਾਈਕਲ ਤੇ ਵੀ ਸਾਨੂੰ ਕੋਈ ਦਿੱਕਤ ਆਈ ਨਹੀਂ ਜੀ। ਹਾਂਜੀ, ਕੋਈ ਅਫਵਾਹ ਵਾਲੀ ਗੱਲ ਨਹੀਂ ਹੈਗੀ ਜੀ ਰਸਤੇ। ਬਾਕੀ ਹੁਣ ਦਸ ਤਰੀਕ ਨੂੰ ਜੀ ਸੁਖਾਸਨ ਸਾਹਿਬ ਹੋਈ ਜਾਣੇ ਉਧਰੋਂ, ਦਸ ਤਰੀਕ ਨੂੰ ਫਿਰ ਸਾਰਿਆਂ ਨੇ ਆਈ ਜਾਣੇ ਜੀ। ਹਾਂਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਕਿਰਪਾ ਕਰ ਰਹੇ ਨੇ। ਉੱਨੀ ਸੌ ਬਿਆਸੀ ਤੋਂ ਬੁਲਾਇਆ, ਉੱਨੀ ਸੌ ਬਿਆਸੀ ਤੋਂ ਵਿਚਕਾਰ ਕਰੋਨਾ ਦੇ ਕਰਕੇ ਦੋ ਤਿੰਨ ਸਾਲ ਨਹੀਂ ਆਉਣ ਹੋਇਆ। ਬੜੀ ਗੁਰੂ ਮਹਾਰਾਜ ਦੀ ਕਿਰਪਾ, ਇਸ ਵਾਰੀ ਵੀ ਸੋਸ਼ਲ ਮੀਡੀਆ ਦਾ ਬਹੁਤ ਲੋਕ ਗਲਤ ਨਾਜਾਇਜ਼ ਫਾਇਦਾ ਉਠਾ ਰਹੇ ਹੈ। ਕੁਛ ਨਹੀਂ, ਹੁਣੇ ਹੁਣੇ ਦਰਸ਼ਨ ਕਰਕੇ, ਖੁੱਲੇ ਦਰਸ਼ਨ ਕਰਕੇ, ਇਸ਼ਨਾਨ ਕਰਕੇ ਹੁਣੇ ਵਾਪਸ ਪਹੁੰਚੇ ਆ।
ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਡਰਨ ਵਾਲੀ ਗੱਲ ਨਹੀਂ ਹੈ। ਗੁਰੂ ਮਹਾਰਾਜ ਸਾਹਿਬ ਆਪ ਹਮੇਸ਼ਾ ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ। ਉਹ ਨਾਲ ਬਾਂਹ ਫੜ ਕੇ ਆਪ ਤੁਰਦੇ ਆ, ਬਸ਼ਰਤੇ ਕਿ ਤੁਸੀਂ ਇੱਕ ਕਦਮ ਆਪਣੇ ਘਰੋਂ ਤੁਰੋ, ਉਹ ਤੇ ਅੱਗੇ ਨੜਿਨਵੇਂ ਕਦਮ ਅੱਗੇ ਹੋਰ ਲੈ ਕੇ ਤੁਰਦਾ ਹੈ। ਹੈਂ ਚਰਨ
ਬਿਲਕੁਲ ਬਿਲਕੁਲ, ਸੰਗਤਾਂ ਜਿਹੜੀਆਂ ਹਨ, ਮਨ ਦੇ ਵਿੱਚ ਚਾਅ ਬਹੁਤ ਜ਼ਿਆਦਾ ਹੁੰਦਾ ਹੈ, ਕਿਉਂਕਿ ਸਾਡੇ ਇੱਕ ਪੰਜ ਮਹੀਨਿਆਂ ਦੇ ਕਰੀਬ ਜਿਹੜੀ ਯਾਤਰਾ ਖੁੱਲਦੀ ਹੈ, ਉਸ ਤੋਂ ਬਾਅਦ ਜਿਹੜੀ ਹੈ ਯਾਤਰਾ ਕਲੋਜ਼ ਹੋ ਜਾਂਦੀ ਹੈ। ਅਗਲੇ ਸਾਲ ਫਿਰ ਜਿਹੜੀਆਂ ਡੇਟਾਂ ਜਿਹੜੀਆਂ ਅਨਾਉਂਸ ਕੀਤੀਆਂ ਜਾਂਦੀਆਂ ਹਨ। ਕੁਝ ਹੋਰ ਵੀ ਨੌਜਵਾਨ ਵੀਰ ਸਾਡੇ ਨਾਲ ਹਨ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ੍ਰੀ ਚਮਕੌਰ ਸਾਹਿਬ ਤੋਂ ਆਏ ਹਾਂ ਜੀ।
ਜੀ, ਕਿੰਨਵੀਂ ਯਾਤਰਾ ਕਰ ਰਹੇ ਹੋ ਜਾਂ ਪਹਿਲੀ ਵਾਰ?
ਨੌਵੀਂ ਯਾਤਰਾ ਜੀ।
ਠੀਕ ਹੈ, ਔਰ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਇੱਥੇ ਆ ਕੇ?
ਇੱਥੇ ਆ ਕੇ ਬਹੁਤ ਵਧੀਆ ਲੱਗਦਾ ਜੀ। ਅਸੀਂ ਹਮੇਸ਼ਾ ਹਰੇਕ ਸਾਲ ਆਉਂਦੇ ਹਾਂ, ਇਹ ਅਰਦਾਸ ਕਰੀਏ ਮਹਾਰਾਜ ਹਮੇਸ਼ਾ ਸਾਨੂੰ ਹਰੇਕ ਸਾਲ ਲੈ ਕੇ ਆਉਣ ਜੀ। ਹਾਂਜੀ, ਇੱਥੇ ਆ ਕੇ ਸਾਨੂੰ ਮਤਲਬ ਕਿ ਇਦਾਂ ਮਹਿਸੂਸ ਹੁੰਦਾ ਜਿਵੇਂ ਇੱਥੇ ਗੁਰੂ ਸਾਹਿਬ ਆਪ ਰਹਿੰਦੇ ਆ, ਹਰ ਮੁਸ਼ਕਲ ਦੇ ਵਿੱਚ ਖੜਦੇ ਆ। ਦੇਖੋ, ਅਸੀਂ ਪਰਸੋਂ ਆਏ ਸੀਗੇ, ਅਸੀਂ ਕੱਲ ਦਰਸ਼ਨ ਕਰਨੇ ਸੀਗੇ ਤੇ ਬਰਸਾਤ ਬਹੁਤ ਹੋਈ, ਪਰਸੋਂ ਵੀ ਰਾਤ ਹੁੰਦੀ ਰਹੀ, ਕੱਲ ਵੀ ਹੁੰਦੀ ਰਹੀ, ਤੇ ਅਸੀਂ ਕੱਲ ਦੀ ਜਗ੍ਹਾ ਅੱਜ ਗਏ ਆ ਤੇ ਅੱਜ ਬਹੁਤ ਵਧੀਆ ਦਰਸ਼ਨ ਹੋਇਆ। ਬਰਫ਼ ਪਈ ਹੋਈ ਆ, ਕਿਉਂਕਿ ਐਤਕੀ ਬਰਸਾਤਾਂ ਪਹਿਲਾਂ ਪੈਣ ਕਰਕੇ ਬਰਫ਼ ਜਲਦੀ ਪੈ ਗਈ ਜੀ, ਤੇ ਲੇਕਿਨ ਫਿਰ ਵੀ ਸੰਗਤ ਜਾਂਦੀ ਹੈ ਜੀ, ਬਹੁਤ ਵਧੀਆ। ਗੁਰੂ ਮਹਾਰਾਜ ਆਪ ਬੁਲਾਉਂਦੇ ਜੀ, ਸੰਗਤ ਜਾਂਦੀ, ਬਹੁਤ ਵਧੀਆ ਦਰਸ਼ਨ ਹੋਏ ਜੀ।
ਦਸ ਤਰੀਕ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਕਵਾੜ ਬੰਦ ਹੋ ਜਾਣੇ ਆ, ਮਨ ਦੇ ਵਿੱਚ ਵਿਲਵਲਾ ਕਿੱਦਾਂ ਦਾ ਹੈ?
ਹਾਂਜੀ, ਬੰਦ ਚਲੋ ਇਦਾਂ ਨਾ ਬਰਫ਼ ਪੈਣ ਕਰਕੇ ਬੰਦ ਹੁੰਦੇ ਜੀ ਗੇਟ। ਬਲਬਲਾ ਤਾਂ ਇਦਾਂ ਵੀ ਚਲੋ ਸਾਡੇ ਦਰਸ਼ਨ ਹੋ ਗਏ, ਜਿਨ੍ਹਾਂ ਦੇ ਨਹੀਂ ਹੋਏ ਦਰਸ਼ਨ, ਗੁਰੂ ਮਹਾਰਾਜ ਅਗਲੇ ਸਾਲ ਜ਼ਰੂਰ ਉਹਨਾਂ ਦਰਸ਼ਨ ਕਰਾਉਣ। ਅਸੀਂ ਵੀ ਅਰਦਾਸ ਕਰਕੇ ਅਗਲੇ ਸਾਲ ਫੇਰ ਆਈਏ ਜੀ।
ਬਿਲਕੁਲ, ਕਿਤੇ ਨਾ ਕਿਤੇ ਮਨ ਦੇ ਵਿੱਚ ਚਾਅ ਬਹੁਤ ਜ਼ਿਆਦਾ ਹੁੰਦੇ ਨੇ ਸੰਗਤਾਂ ਦੇ, ਕਿਉਂਕਿ ਸੰਗਤਾਂ ਜਦੋਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਦੇ ਲਈ ਆਉਂਦੀਆਂ ਹਨ ਤੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਸੰਗਤਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ, ਉਹ ਚਾਹੇ ਰਸਤੇ ਨੂੰ ਲੈ ਕੇ ਹੋਵੇ, ਚਾਹੇ ਬਰਸਾਤੀ ਮੌਸਮ ਨੂੰ ਲੈ ਕੇ ਹੋਵੇ, ਕਿਉਂਕਿ ਸੰਗਤਾਂ ਕੁਝ ਇਹ ਮਹਿਸੂਸ ਕਰਦੀਆਂ ਹਨ ਕਿ ਸਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ। ਹਾਲਾਂਕਿ ਇੱਥੋਂ ਦੀ ਮੈਨੇਜਮੈਂਟ ਵੱਲੋਂ ਬਹੁਤ ਸਹਿਯੋਗ ਜਿਹੜਾ ਹੈ ਸੰਗਤ ਨੂੰ ਦਿੱਤਾ ਜਾਂਦਾ ਹੈ, ਹਰ ਇੱਕ ਫੈਸਿਲਿਟੀ ਜਿਹੜੀ ਸੰਗਤ ਨੂੰ ਇੱਥੇ ਦਿੱਤੀ ਜਾਂਦੀ ਹੈ, ਲੰਗਰ ਦੇ ਪ੍ਰਬੰਧ ਹੋਣ, ਮੈਡੀਕਲ ਦੇ ਪ੍ਰਬੰਧ ਹੋਣ ਔਰ ਰਿਹਾਇਸ਼ ਦੇ ਪ੍ਰਬੰਧ ਜਿਹੜੇ ਹੋਣ, ਉਹ ਵੀ ਪੁਖਤਾ ਪ੍ਰਬੰਧ ਜਿਹੜੇ ਹਨ ਸੰਗਤ ਵੱਲੋਂ ਇੱਥੇ ਕੀਤੇ ਜਾਂਦੇ ਹਨ। ਪਰ ਫਿਰ ਵੀ ਸੰਗਤਾਂ ਕਿਤੇ ਨਾ ਕਿਤੇ ਇਹ ਚਾਹੁੰਦੀਆਂ ਹਨ ਕਿ ਸਾਨੂੰ ਜਿਹੜੀ ਹੈ ਦਿੱਕਤ ਪਰੇਸ਼ਾਨੀ ਨਾ ਆਵੇ, ਕਿਉਂਕਿ ਜਦੋਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਗੱਲ ਆਉਂਦੀ ਹੈ ਤਾਂ ਬਹੁਤ ਕਠਿਨ ਚੜ੍ਹਾਈ ਹੈ, ਬਹੁਤ ਕਠਿਨਾਈ ਚੜ੍ਹਾਈ ਹੈ। ਉਸ ਤੋਂ ਬਾਅਦ ਅੱਗੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਜਿਹੜੇ ਦਰਸ਼ਨ ਹੁੰਦੇ ਹਨ। ਸੋ ਸੰਗਤਾਂ ਲਗਾਤਾਰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰ ਰਹੀਆਂ ਹਨ। ਸੋ ਇਹ ਪੇੜ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਬਾਬਾ ਮੋਦਨ ਸਿੰਘ ਜੀ ਦਾ ਉਹ ਪੇੜ ਹੈ, ਯਾਦਗਾਰੀ ਪੇੜ ਹੈ, ਜਿਸ ਦੇ ਵਿੱਚ ਯਾਤਰਾ ਦੇ ਦੌਰਾਨ ਬਾਬਾ ਮੋਦਨ ਸਿੰਘ ਜੀ ਇਸ ਜਗ੍ਹਾ ਤੇ ਆਣ ਕੇ ਰੁਕਦੇ ਸਨ ਔਰ ਇਸੇ ਜਗ੍ਹਾ ਤੋਂ ਫਿਰ ਸਵੇਰੇ ਨਿਕਲਦੇ ਸਨ ਯਾਤਰਾ ਦੀ ਖੋਜ ਕਰਨ ਵਾਸਤੇ। ਇਹ ਵੀ ਇਤਿਹਾਸਕ ਪੇੜ ਹੈ ਗੁਰਦੁਆਰਾ ਗੋਬਿੰਦ ਧਾਮ ਦੇ ਉੱਪਰ। ਇਸ ਜਗ੍ਹਾ ਦੇ ਉੱਪਰ ਕੱਟ ਕੇ ਉਹਨਾਂ ਨੇ ਉਸ ਟਾਈਮ ਤੇ ਬਣਾਇਆ ਸੀਗਾ, ਕਿਉਂਕਿ ਉਸ ਟਾਈਮ ਤੇ ਤਾਂ ਇੱਥੇ ਕੋਈ ਵੀ ਰਿਹਾਇਸ਼ ਜਿਹੜੀ ਨਹੀਂ ਸੀਗੀ। ਉਸ ਤੋਂ ਬਾਅਦ ਜਦੋਂ ਯਾਤਰਾ ਹੌਲੀ-ਹੌਲੀ ਚਾਲੂ ਹੋਈ, ਸੰਗਤ ਆਉਣੀ ਸ਼ੁਰੂ ਹੋਈ, ਬਾਬਾ ਮੋਦਨ ਸਿੰਘ ਜੀ ਨੇ ਪੂਰੀ ਖੋਜ ਕੀਤੀ, ਤਾਂ ਉਸ ਤੋਂ ਬਾਅਦ ਸੰਗਤ ਜਿਹੜੀ ਹੈ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਆਉਣੀ ਸ਼ੁਰੂ ਹੋਈ। ਸੋ ਸਾਡੀ ਜਿਹੜੀ ਪੁਖਤਾ ਜਾਣਕਾਰੀ ਇਹੀ ਹੈ ਕਿ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਲਈ ਸੰਗਤ ਨੂੰ ਜਾਣਕਾਰੀ ਮਿਲਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਾਣਕਾਰੀ ਹੋਊਗੀ ਤਾਂ ਸੰਗਤ ਬੇਝਿਜਕ ਹੋ ਕੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਆ ਸਕੇਗੀ। ਸੋ ਅਸੀਂ ਤੁਹਾਨੂੰ ਦਿਖਾ ਰਹੇ ਸੀਗੇ ਗੋਬਿੰਦ ਧਾਮ ਦਾ ਲਾਈਵ ਤਸਵੀਰਾਂ। ਕੈਮਰਾਮੈਨ ਅਮਨਪ੍ਰੀਤ ਦੇ ਨਾਲ the unmute TV, Balraj Singh.